ਅਸੀਂ ਜੀ ਆਪਦੇ ਸਕੂਲ ਨੂੰ ਬਚਾਉਣ ਲਈ ਇੱਥੇ ਚੜ੍ਹਿਆ। ਮੈਂ ਪਲੱਸ ਵਨ ਕਲਾਸ 'ਚ ਪੜ੍ਹਦੀ ਹਾਂ। ਇੱਥੇ ਕੋਈ ਲੈਕਚਰਾਰ ਪੂਰਾ ਨਹੀਂ, ਕੋਈ ਚੱਜ ਦਾ ਪ੍ਰਿੰਸੀਪਲ ਨਹੀਂ, ਇੱਥੇ ਪ੍ਰਿੰਸੀਪਲ ਹੈ ਹੀ ਨਹੀਂ। ਸਾਡੇ ਪਿੰਡ ਦੀ ਬਹੁਤ ਜ਼ਿਆਦਾ ਗੰਦੀ ਹਾਲਤ ਹੋਈ ਪਈ ਹੈ ਸਕੂਲਾਂ ਦੀ, ਹਸਪਤਾਲਾਂ ਦੀ। ਕੋਈ ਸੁਧਾਰ ਨਹੀਂ ਆਇਆ ਸਾਡੇ ਸਕੂਲ ਜਾਂ ਹਸਪਤਾਲ ਵਿੱਚ।
ਸਕੂਲ 'ਚ ਸਾਰੇ ਟੀਚਰ ਪੂਰੇ ਕਰੋ।
ਚੈਕਿੰਗ ਕਰਨ ਅਫਸਰ ਆਉਂਦੇ ਉੱਤੋਂ ਵੱਡੇ, ਉਹ ਕਦੇ ਆਉਂਦੇ ਆ, ਦੇਖਦੇ ਆ ਜਾਂ ਦੇਖਦੇ ਕੀ ਕਹਿੰਦੇ ਆ ਫਿਰ?
ਨਹੀਂ ਜੀ, ਕੋਈ ਨਹੀਂ ਦੇਖਦਾ ਇੱਥੇ ਅਫਸਰ। ਜੇ ਪ੍ਰਿੰਸੀਪਲ ਹੋਊਗਾ ਤਾਂ ਪ੍ਰਿੰਸੀਪਲ ਆਪ ਆਉਂਦਾ ਗਾ ਅਤੇ ਕਹਿੰਦਾ ਹਾਂਜੀ ਸਾਡੇ ਸਕੂਲ ਵਿੱਚ ਵਿਜ਼ਿਟ ਕਰੋ, ਪਰ ਇੱਥੇ ਕੋਈ ਪ੍ਰਿੰਸੀਪਲ ਵੀ ਹੈ ਨਹੀਂ।
ਇੱਥੇ ਨਾ ਤਾਂ ਟੀਚਰ ਪੂਰੇ ਆ, ਇਹ ਜਿਹੜੇ ਗਰਾਊਂਡ ਹੈ ਇੱਕ ਵੀ ਬੱਚਾ ਇੱਥੋਂ ਕੋਈ ਖਿਡਾਰੀ ਨਹੀਂ ਪੈਦਾ ਹੋਇਆ ਨਾ ਹੋਣਾ, ਕਿਉਂਕਿ ਜਿਹੜਾ ਡੀਪੀ ਆ ਉਹ ਉਹ ਵੀ ਉਹਦਾ ਕੋਈ ਬਾਹਲਾ ਚੰਗਾ ਰਵੱਈਆ ਨਹੀਂ ਹੈਗਾ, ਉਹ ਪਿਆ ਰਹਿੰਦਾ ਆ ਕੇ ਇੱਥੇ।
ਠੀਕ ਹੈ,
ਤੇ ਜਿਹੜੇ ਕੋਈ ਹੋਰ ਕੋਚ ਹੈ ਉਹ ਸਾਨੂੰ ਦਿੱਤੇ ਨਹੀਂ ਜਾ ਰਹੇ, ਜਦੋਂ ਟੀਚਰ ਹੀ ਪੂਰੇ ਨਹੀਂ। ਅਸੀਂ ਕਹਿੰਦੇ ਸਾਡੇ ਸਕੂਲ ਨੂੰ, ਹਸਪਤਾਲ ਨੂੰ ਠੀਕ ਕਰੋ, ਨਹੀਂ ਅਸੀਂ ਛਾਲਾਂ ਮਾਰਾਂਗੇ। ਜੇ ਇੱਥੋਂ ਦਾ ਪ੍ਰਸ਼ਾਸਨ ਮਤਲਬ ਧੱਕਾ ਕਰੂਗਾ ਸਾਡੇ ਨਾਲ ਤਾਂ ਸਾਡੇ ਜ਼ਿੰਮੇਵਾਰ ਜਿਹੜਾ ਸਾਡੀ ਮੌਤ ਦਾ ਪ੍ਰਸ਼ਾਸਨ ਤੇ ਜਿਹੜੇ ਪਿੰਡ ਦੇ ਜਿਹੜੇ ਕੜਾਮ ਚੌਧਰੀ ਕਮੇਟੀ ਵਾਲੇ ਉਹ ਹੋਣਗੇ।
ਅੱਛਾ, ਛੋਟੇ ਛੋਟੇ ਬੱਚਿਆਂ ਨੂੰ ਉੱਤੇ ਚੜਾਇਆ, ਤੁਹਾਨੂੰ ਲੱਗਦਾ ਨਹੀਂ ਇਹਨਾਂ ਦੀ ਜਾਨ ਨੂੰ ਖਤਰਾ, ਤੁਹਾਡੇ ਉੱਤੇ ਕਾਰਵਾਈ ਵੀ ਹੋ ਸਕਦੀ ਹੈ?
ਦੇਖੋ, ਕਾਰਵਾਈ ਤੇ ਮੇਰੇ ਆਪ ਦੇ ਜਵਾਕ ਹੈ, ਇਹ ਕਿਹੜਾ ਕਿਸੇ ਦੇ ਲਿਆਇਆ ਮੈਂ ਫੜ ਕੇ, ਇਸੇ ਕਰਕੇ ਲਿਆਇਆ ਨਾ।
ਠੀਕ ਹੈ, ਤਾਂ ਹੀ ਆਪਣੇ ਲਏ ਆ।
ਹਾਂ ਹਾਂਜੀ, ਬਿਲਕੁਲ ਲੈ ਕੇ ਆਇਆ। ਕਾਰਵਾਈ ਕਰਦੇ, ਸਾਡੀ ਮੰਗ ਕੀ ਆ? ਇਹਨਾਂ ਦੇ ਭਵਿੱਖ ਦੀ ਗੱਲ ਹੀ ਆ ਨਾ। ਬਾਥਰੂਮ ਐਡਾ ਗੰਦਾ, ਜੇ ਤੁਸੀਂ ਅੱਜ ਬਾਥਰੂਮ ਕਰ ਲਿਆ ਸਕੂਲ ਦੇ ਅੰਦਰ, ਤੁਹਾਡਾ ਤਿੰਨ ਦਿਨ ਰੋਟੀ ਖਾਣ ਨੂੰ ਜੀ ਨਹੀਂ ਕਰਦਾ। ਪ੍ਰਿੰਸੀਪਲ ਹੀ ਹੈ ਨਹੀਂ ਇੱਥੇ। ਵੀ ਐਡਾ ਗੰਦਾ ਸਿਸਟਮ ਹੈ, ਜਿਹੜਾ ਭਵਿੱਖ ਹੈ, ਜਿਹੜਾ ਸਕੂਲ ਹੈ ਵੀ ਉਹ ਖਤਮ ਹੋਣ ਜਾ ਰਿਹਾ। ਬਾਰ੍ਹਵੀਂ ਤੱਕ ਦਾ ਸਕੂਲ ਸੀਗਾ ਸਾਡੇ ਇਹ। ਉੱਨੀ ਸੌ ਸੰਤਾਲੀ ਮੌਕੇ ਦੀ ਜਿਹੜੀ ਸਰਕਾਰ ਆਈ ਆ ਤੇ ਜਿਹੜੇ ਸਾਡੇ ਪਿੰਡ ਦੇ ਚੌਧਰੀ ਬਣੇ ਆ, ਚਾਹੇ ਉਹ ਕਿਸਾਨਾਂ ਚੋਂ ਚਾਹੇ ਮਜ਼ਦੂਰਾਂ ਚੋਂ ਸਰਪੰਚ ਬਣੇ ਆ, ਮੈਂਬਰ ਬਣੇ ਆ, ਉਹਨਾਂ ਨੇ ਆਹ ਸਕੂਲ ਦੀ ਗੱਲ ਨਹੀਂ ਕੀਤੀ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਜਦੋਂ ਸੱਤਾ ਵਿੱਚ ਆਉਂਦੀ ਹੈ ਤਾਂ ਕਹਿੰਦੀ ਹੈ ਕਿ ਸਿਹਤ ਅਤੇ ਸਿੱਖਿਆ ਨੂੰ ਅਸੀਂ ਮੁੱਖ ਰੱਖਿਆ ਕਿ ਸਿਹਤ ਤੇ ਸਿੱਖਿਆ ਪੰਜਾਬ ਵਿੱਚ ਵਧੀਆ ਕਰ ਦੇਵਾਂਗੇ, ਪਰ ਸਿਹਤ ਅਤੇ ਸਿੱਖਿਆ ਨੂੰ ਬਚਾਉਣ ਦੇ ਲਈ ਪਿੰਡ ਮੱਤਾ ਵਿੱਚ ਜਿਹੜੇ ਛੋਟੇ ਬੱਚੇ ਨੇ ਉਹ ਟੈਂਕੀ ਦੇ ਉੱਪਰ ਚੜ੍ਹੇ ਨੇ ਤੇ ਨਾਲ ਜਿਹੜੇ ਸੰਘਰਸ਼ ਕਰਦੇ ਨੇ ਉਹ ਨੇ। ਆਪਾਂ ਉੱਪਰ ਜਾ ਕੇ ਗੱਲਬਾਤ ਕਰਦੇ ਹਾਂ ਕਿ ਟੈਂਕੀ ਦੇ ਉੱਤੇ ਜਾ ਕੇ, ਜਿਹੜੀ ਵਾਟਰ ਵਰਕਸ ਦੀ ਟੈਂਕੀ ਦੇ ਉੱਤੇ ਕੁਝ ਛੋਟੇ ਬੱਚੇ ਤੇ ਇੱਥੋਂ ਪ੍ਰਦਰਸ਼ਨ ਕਰਨ ਵਾਲਾ ਵੀਰ ਆ ਜਿਹੜਾ ਉਹ ਉੱਤੇ ਚੜ੍ਹਿਆ ਹੋਇਆ। ਤਾਂ ਵਾਟਰ ਵਰਕਸ ਦੀ ਟੈਂਕੀ ਦੇ ਬਿਲਕੁਲ ਉੱਤੇ ਪਹੁੰਚੇ, ਥੱਲੇ ਤਸਵੀਰਾਂ ਦਿਖਾਉਂਦੇ ਆ। ਜਿਹੜੇ ਛੋਟੇ ਸਕੂਲੀ ਬੱਚੇ ਨੇ ਉਹ ਬੈਠੇ ਨੇ, ਪ੍ਰਦਰਸ਼ਨ ਕਰ ਰਹੇ ਨੇ। ਉੱਤੇ ਜਾ ਕੇ ਇਹਨਾਂ ਦੀਆਂ ਮੰਗਾਂ ਜਾਣਦੇ ਆ, ਨਾਲ ਗੱਲਬਾਤ ਕਰਦੇ ਆ ਇੰਨੀ ਉਚਾਈ ਦੇ ਉੱਤੇ। ਤਾਂ ਉੱਤੇ ਪਹੁੰਚੇ, ਗੱਲਬਾਤ ਕਰਦੇ ਆ ਜਿਹੜੇ ਪ੍ਰਦਰਸ਼ਨ ਕਰਦੇ ਨੇ, ਛੋਟੇ ਛੋਟੇ ਬੱਚੇ ਖੜੇ ਨੇ। ਬਾਈ, ਕੀ ਮਾਮਲਾ ਕੀ ਹੈ, ਟੈਂਕੀ ਦੇ ਉੱਤੇ ਕਿਉਂ ਚੜੇ ਹੋਏ ਹੋ?
ਦੇਖੋ ਜੀ, ਸਾਡਾ ਨਾ ਸਕੂਲ ਆ, ਤੁਸੀਂ ਵਿਜ਼ਿਟ ਕਰਿਓ ਉੱਥੇ।
ਹਾਂ,
ਬਹੁਤ ਜਾਇਜ਼ ਮੰਗ ਆ ਸਾਡੀ, ਕੋਈ ਨਿੱਜੀ ਮੰਗ ਨਹੀਂ ਵੀ ਸਾਨੂੰ ਅੱਜ ਨਰੇਗਾ ਦੇ ਦਿਓ ਜਾਂ ਸਾਨੂੰ ਕੋਈ ਆਪਦਾ ਕੋਈ ਕਿਸੇ ਵੀ ਪਰਸਨਲ ਤਲ ਦਾ ਹੈਗਾ।
ਹਾਂ
ਮੈਂ ਤੁਹਾਡੇ ਨਾਲ ਤੁਹਾਡੇ ਚੈਨਲ ਨਾਲ ਦੱਸਣਾ ਚਾਹੁੰਦਾ ਵੀ ਸਾਡੇ ਸਕੂਲ ਹੈ ਉੱਨੀ ਸੌ ਛਿਆਲੀ 'ਚ ਇਹਦੀ ਨਿਉ ਰੱਖੀ ਸੀ ਤੇ ਉੱਨੀ ਸੌ ਸੰਤਾਲੀ ਤੋਂ ਇਹ ਚਾਲੂ ਹੋ ਗਿਆ ਸੀਗਾ।
ਜੀ ਹੂੰ ਜੀ
ਇਹ ਸਕੂਲ ਦੀ ਜਿਹੜੀ ਪੈਲੀ ਹੈ ਉਹ ਘੱਟੋ ਘੱਟ ਵੀਹ ਕਿੱਲੇ ਸੀ।
ਹੂੰ
ਚਲੋ ਪੰਜ ਕਿੱਲੇ ਰੈੱਡ ਕਰਾਸ ਲੈ ਗਿਆ, ਕੁਛ ਹਸਪੀਟਲ ਬਣ ਗਿਆ।
ਹਾਂ
ਜਿਹੜਾ ਹਸਪੀਟਲ ਆ ਉਹ ਇੱਕੀ ਬੈੱਡਾਂ ਦਾ ਹਸਪੀਟਲ ਆ ਤੇ ਉੱਥੇ ਸਿਰ ਦੁਖਦੇ ਦੀ ਗੋਲੀ ਤੱਕ ਨਹੀਂ ਮਿਲਦੀ।
ਜੀ ਹੂੰ
ਹਾਲਾਂਕਿ ਇਹ ਹਸਪੀਟਲ ਬਾਜੇਖਾਨੇ ਵਾਲਾ ਹਸਪੀਟਲ ਤੋਂ ਪਹਿਲਾਂ ਓਡਾ ਹਸਪੀਟਲ ਬਣਨਾ ਸੀ, ਜੱਚਾ ਬੱਚਾ ਸਾਰਾ ਇੱਥੇ ਪ੍ਰਬੰਧ ਹੋਣਾ ਸੀ।
ਠੀਕ ਹੈ, ਜੀ
ਚਲੋ ਅੱਜ ਤੱਕ ਕਿਸੇ ਨੇ ਆਵਾਜ਼ ਆ ਜਿਹੜੀ ਉਹ ਨਹੀਂ ਚੱਕੀ।
ਹੂੰ
ਇਸ ਤੇ ਅਸੀਂ ਸਕੂਲ ਦੀ ਜੇ ਗੱਲ ਕਰੀਏ, ਸਕੂਲ ਕੋਲੇ ਪੈਲੀ ਹੋਣ ਦੇ ਬਾਵਜੂਦ ਤੇ ਗ੍ਰਾਂਟ ਵੀ ਆਉਂਦੀ ਹੁੰਦੀ ਆ ਸਰਕਾਰੀ, ਤੇ ਸਕੂਲ ਨੂੰ ਬਹੁਤ ਸੋਹਣਾ, ਬਹੁਤ ਸੋਹਣੇ ਸੋਹਣੇ ਤੁਸੀਂ ਵਾੜੇ ਭਾਈ ਕੇ ਜਾਵੜਿਓ, ਕਿੰਨਾ ਸੋਹਣਾ ਸਕੂਲ ਆ।
ਜੀ ਬਿਲਕੁਲ
ਇੱਥੇ ਨਾ ਤਾਂ ਟੀਚਰ ਪੂਰੇ ਆ, ਇਹ ਜਿਹੜੇ ਗਰਾਊਂਡ ਹੈ ਇੱਕ ਵੀ ਬੱਚਾ ਇੱਥੋਂ ਕੋਈ ਖਿਡਾਰੀ ਨਹੀਂ ਪੈਦਾ ਹੋਇਆ ਨਾ ਹੋਣਾ, ਕਿਉਂਕਿ ਜਿਹੜਾ ਡੀਪੀ ਆ ਉਹ ਉਹ ਵੀ ਉਹਦਾ ਕੋਈ ਬਾਹਲਾ ਚੰਗਾ ਰਵੱਈਆ ਨਹੀਂ ਹੈਗਾ, ਉਹ ਪਿਆ ਰਹਿੰਦਾ ਆ ਕੇ ਇੱਥੇ।
ਹੂੰ ਠੀਕ ਹੈ, ਹੂੰ ਹੂੰ
ਤੇ ਜਿਹੜੇ ਕੋਈ ਹੋਰ ਕੋਚ ਹੈ ਉਹ ਸਾਨੂੰ ਦਿੱਤੇ ਨਹੀਂ ਜਾ ਰਹੇ, ਜਦੋਂ ਟੀਚਰ ਹੀ ਪੂਰੇ ਨਹੀਂ।
ਹੂੰ
ਤੇ ਨਾਲ ਹੀ ਇਹਦੇ ਕੋਈ ਇਹਦੇ ਬਾਥਰੂਮ 'ਚ ਵਿਜ਼ਿਟ ਕਰਿਓ ਜਾ ਕੇ, ਬਾਥਰੂਮ ਐਡਾ ਗੰਦਾ, ਜੇ ਤੁਸੀਂ ਅੱਜ ਬਾਥਰੂਮ ਕਰ ਲਿਆ ਸਕੂਲ ਦੇ ਅੰਦਰ, ਤੁਹਾਡਾ ਤਿੰਨ ਦਿਨ ਰੋਟੀ ਖਾਣ ਨੂੰ ਜੀ ਨਹੀਂ ਕਰਨਾ।
ਹੂੰ ਹੂੰ
ਇਸੇ ਤਰ੍ਹਾਂ ਹੀ ਜੇ ਇੱਥੇ ਪ੍ਰਬੰਧਾਂ ਦੀ ਗੱਲ ਕਰੀਏ, ਟੀਚਰਾਂ ਦੀ ਗੱਲ ਕਰੀਏ, ਆਸਮੇ ਟੀਚਰਾਂ ਦੀ ਟੀਚਰਾਂ ਨਾਲ ਨਹੀਂ ਬਣਦੀ, ਪ੍ਰਿੰਸੀਪਲ ਹੀ ਹੈ ਨਹੀਂ ਇੱਥੇ।
ਠੀਕ ਹੈ, ਹਾਂ
ਵੀ ਐਡਾ ਗੰਦਾ ਸਿਸਟਮ ਹੈ, ਜਿਹੜਾ ਭਵਿੱਖ ਹੈ, ਜਿਹੜਾ ਸਕੂਲ ਹੈ ਵੀ ਉਹ ਖਤਮ ਹੋਣ ਜਾ ਰਿਹਾ। ਬਾਰ੍ਹਵੀਂ ਤੱਕ ਦਾ ਸਕੂਲ ਸੀਗਾ ਸਾਡੇ ਇਹ, ਤੇ ਉਹ ਬੋਰਡ ਟੁੱਟਣ ਜਾ ਰਿਹਾ ਜਦੋਂ ਬੱਚੇ ਹੀ ਹੈ ਨਹੀਂ, ਬੱਚੇ ਹਟ ਹਟ ਕੇ ਪ੍ਰਾਈਵੇਟ ਜਾ ਰਹੇ ਆ, ਤੇ ਫਿਰ ਇੱਥੇ ਪੜ੍ਹਨਾ ਕਿਹਨੇ ਆ?
ਹੂੰ ਅੱਛਾ, ਸਰਕਾਰ ਗੱਲ ਕਰਦੀ ਹੈ ਜਦੋਂ ਸੱਤਾ ਵਿੱਚ ਆਉਂਦੀ ਹੈ ਕਿ ਸਿਹਤ ਅਤੇ ਸਿੱਖਿਆ ਤੇ ਅਸੀਂ ਮੁੱਖ ਕੰਮ ਕਰਨਾ।
ਬਿਲਕੁਲ
ਤੁਹਾਡੇ ਤੁਸੀਂ ਕਹਿ ਰਹੇ ਹੋ ਕਿ ਸਕੂਲ ਦੀ ਜਿਹੜੀ ਹਾਲਤ ਆ ਜਿਹੜੀ ਉਹ ਮਾੜੀ ਹੈ, ਤੇ ਨਾਲ ਹੀ ਤੁਸੀਂ ਹਸਪਤਾਲ ਨੂੰ ਲੈ ਕੇ ਆ ਕਿ ਹਸਪਤਾਲ ਦੀ ਮਾੜੀ ਹੈ, ਫਿਰ ਸਿਹਤ ਸਿੱਖਿਆ ਦੋਵੇਂ ਨਹੀਂ ਹੈਗੀਆਂ ਤੁਹਾਡੇ ਪਿੰਡ?
ਬਿਲਕੁਲ ਬਿਲਕੁਲ। ਤੁਸੀਂ ਐਂ ਕਰੋ, ਜਿੱਥੇ ਆਪਾਂ ਪਾਣੀ ਵਾਲੀ ਟੈਂਕੀ ਤੇ ਖੜੇ ਆ, ਤੁਸੀਂ ਆ ਪਾਣੀ ਵੀ ਚੈੱਕ ਕਰ ਲਓ ਜਿਹੜੇ ਅਸੀਂ ਪੀਂਦੇ ਆ, ਆਹ ਗੰਦਾ ਪਾਣੀ ਪੀਂਦੇ ਆ ਅਸੀਂ।
ਹੂੰ ਠੀਕ ਹੈ,
ਇਹ ਜਿਹੜੇ ਤਿੰਨ ਮੁੱਦੇ ਹੈਗੇ ਆ ਬਹੁਤ ਜ਼ਰੂਰੀ ਮੁੱਦੇ ਆ।
ਠੀਕ ਹੈ,
ਅਸੀਂ ਇੱਥੋਂ ਦੇ ਪ੍ਰਸ਼ਾਸਨ ਨੂੰ ਕਈ ਵਾਰੀ ਕਹਿ ਚੁੱਕੇ ਆ ਵੀ ਮਹੀਨਾ ਪਹਿਲਾਂ ਅਸੀਂ ਮੰਗ ਪੱਤਰ ਵੀ ਦਿੱਤਾ ਵੀ ਸਾਡਾ ਜਿਹੜਾ ਸਕੂਲ ਆ ਉਹ ਬਚਾਇਆ ਜਾਵੇ।
ਹੂੰ
ਜਿਹੜੀ ਕਮੇਟੀ ਉੱਨੀ ਸੌ ਸੰਤਾਲੀ ਮੌਕੇ ਦੀ ਉਹ ਭੰਨ ਕੇ ਨਵੇਂ ਬੰਦੇ ਸ਼ਾਮਲ ਕੀਤੇ ਜਾਣ, ਜਿਹਦੇ ਵਿੱਚ ਘੱਟੋ ਘੱਟ ਹਰੇਕ ਫਿਰਕੇ ਦਾ ਇੱਕ ਬੰਦਾ ਪਾਇਆ ਜਾਵੇ।
ਹੂੰ
ਪਹਿਲ ਤਾਂ ਹੁੰਦੀ ਹੈ ਜਿਹਦੇ ਬੱਚੇ ਪੜ੍ਹਦੇ ਆ।
ਬਿਲਕੁਲ
ਅਸੀਂ ਫੇਰ ਵੀ ਕਹਿੰਦੇ ਵੀ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਸਾਂਝ ਰਵੇ, ਵੀ ਹਰੇਕ ਫਿਰਕੇ ਦਾ ਇੱਕ ਇੱਕ ਬੰਦਾ ਪਾਇਆ ਜਾਵੇ, ਤੇ ਇਸ ਕਮੇਟੀ ਦੇ ਉੱਤੇ ਜਿਹੜੀ ਬੋਲੀ ਆ, ਜਿਹੜੀ ਜ਼ਮੀਨ ਆ, ਉਹ ਠੀਕ ਠਾਕ ਢੰਗ ਨਾਲ ਜਿਹੜਾ ਉਹਦਾ ਉਹ ਉਹ ਹੋਵੇ ਜੀ।
ਹੂੰ ਗਠਨ ਕੀਤਾ ਜਾਵੇ। ਬਿਲਕੁਲ। ਤਾਂ ਇੰਨੀ ਉਚਾਈ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਥੱਲੇ ਪਿੰਡ ਆ, ਥੱਲੇ ਪ੍ਰਦਰਸ਼ਨ ਚੱਲ ਰਿਹਾ ਵਾਟਰ ਵਰਕਸ ਦੇ ਵਿੱਚ, ਟੈਂਕੀ ਦੇ ਉੱਤੇ ਛੋਟੇ ਛੋਟੇ ਬੱਚੇ ਵੀ ਨੇ। ਤਸਵੀਰ ਦਿਖਾ ਦਿੰਨੇ ਆ ਇੱਧਰ ਨੂੰ ਕਿ ਛੋਟੇ ਛੋਟੇ ਬੱਚੇ ਵੀ ਟੈਂਕੀ ਦੇ ਉੱਤੇ ਖੜੇ ਨੇ।
ਮੇਰਾ ਆਪ ਦਾ ਬੇਟਾ ਹੈ ਨੌ ਸਾਲ ਦਾ ਅਨਮੋਲ।
ਹੈਂ ਆ ਤੁਹਾਡਾ ਬੇਟਾ?
ਹਾਂਜੀ, ਮੇਰਾ ਬੇਟਾ ਅਨਮੋਲ ਹੈ, ਪ੍ਰਾਈਵੇਟ ਪੜ੍ਹਦਾ, ਇੱਥੇ ਨਹੀਂ ਪੜ੍ਹਦਾ।
ਠੀਕ ਹੈ,
ਪਰ ਅਸੀਂ ਕਹਿੰਦੇ ਆ ਵੀ ਸਾਡੇ 'ਚ ਉਹ ਸਮਰੱਥਾ ਨਹੀਂ, ਅਸੀਂ ਇੱਥੇ ਪੜ੍ਹਾਉਣਾ ਚਾਹੁੰਦੇ ਹਾਂ। ਮੇਰੀ ਭੈਣ ਇੱਥੇ ਪੜ੍ਹਦੀ ਆ, ਇਹ ਇਹਨੂੰ ਪੁੱਛ ਲਓ ਇੱਥੇ ਕਿਹੜੇ ਕਿਹੜੇ ਟੀਚਰ ਹੈ ਨਹੀਂ ਜਾਂ ਹੈਗੇ ਆ।
ਠੀਕ ਹੈ, ਗੱਲਬਾਤ।
ਆਹ ਬੱਚਾ।
ਤੁਸੀਂ ਬੇਟਾ ਇੱਥੇ ਉੱਤੇ ਕਿਉਂ ਚੜ੍ਹੇ ਹੋ ਟੈਂਕੀ ਉੱਤੇ?
ਬਈ ਇੱਥੇ ਮੈਂ ਅੱਜ ਬਾਥਰੂਮ ਕਰਨ ਗਿਆ ਸੀਗਾ ਜੀ, ਬਹੁਤ ਮੁਸ਼ਕ ਮਾਰੇ, ਮੈਂ ਮਸਾਂ ਕਰਕੇ ਆਇਆ ਸੀਗਾ ਜੀ। ਮੇਰੇ ਰੋਟੀ ਖਾਣ ਨੂੰ ਵੀ ਨਹੀਂ ਜੀ ਕੀਤਾ ਜੀ।
ਠੀਕ ਹੈ, ਠੀਕ ਹੈ। ਉਹ ਟੀਚਰ ਪੂਰੇ ਸਕੂਲ ਦੇ ਵਿੱਚ ਪੜ੍ਹਾਈ ਸਹੀ ਹੁੰਦੀ ਹੈ?
ਨਹੀਂ ਜੀ। ਨਹੀਂ।
ਕੁਝ ਵੀ ਨਹੀਂ ਹੁੰਦਾ। ਕੋਈ ਪਤਾ ਕਰਨ ਆਉਂਦਾ, ਕੋਈ ਅਫਸਰ ਆਉਂਦੇ ਉੱਥੇ ਦੇਖਣ ਕਿ ਕਿਵੇਂ ਚੱਲ ਰਿਹਾ?
ਨਹੀਂ। ਕੁਛ ਨਹੀਂ, ਸਾਰੇ ਹੀ ਬੱਚੇ ਨਕਲ ਮਾਰ ਕੇ ਕਰਦੇ ਜੀ। ਮੈਡਮ ਜੀ ਇੱਕ ਹੀ ਉਹ ਉਹ ਬਣਾ ਦਿੱਤੇ ਆ ਜੀ ਉਹਨਾਂ ਨੇ।
Head teacher?
ਹਾਂਜੀ।
ਠੀਕ ਹੈ। ਤੁਸੀਂ
ਉਹ ਬਾਅਦ 'ਚ ਹੀ ਉਹ ਕਰ ਦਿੰਦੇ ਜੀ, ਬਾਅਦ 'ਚ ਹੀ ਮਾਰਦੇ ਜੀ ਜਵਾਕਾਂ ਦੇ, ਬਾਅਦ 'ਚ ਮਾਸਟਰਾਂ ਨੂੰ ਦੱਸ ਦਿੰਦੇ ਜੀ।
ਠੀਕ ਹੈ, ਇਹ ਤੁਸੀਂ ਹੁਣ ਉੱਤੇ ਸਕੂਲ ਬਚਾਉਣ ਲਈ ਚੜ੍ਹੇ ਹੋ?
ਹਾਂਜੀ।
ਤੁਹਾਨੂੰ ਡਰ ਨਹੀਂ ਲੱਗਦਾ ਇੰਨੀ ਉਚਾਈ ਉੱਤੇ ਖੜੇ ਹੋ ਥੱਲੇ ਦੇਖ ਕੇ?
ਨਹੀਂ। ਨਹੀਂ।
ਨਹੀਂ ਡਰ ਲੱਗਾ, ਸਕੂਲ ਬਚਾਉਣ ਲਈ ਆਏ ਹੋ।
ਹਾਂਜੀ।
ਠੀਕ ਹੈ, ਤਾਂ ਭੈਣ ਨਾਲ ਵੀ ਗੱਲ ਕਰਦੇ ਹਾਂ। ਭੈਣੇ, ਬੇਟਾ ਤੁਸੀਂ ਕਿਉਂ ਇੱਥੇ ਚੜ੍ਹੇ ਹੋ ਉੱਤੇ, ਕਿਉਂ, ਕੀ ਕਾਰਨ ਹੈ?
ਅਸੀਂ ਜੀ ਆਪਦੇ ਸਕੂਲ ਨੂੰ ਬਚਾਉਣ ਲਈ ਇੱਥੇ ਚੜ੍ਹਿਆ। ਮੈਂ ਪਲੱਸ ਵਨ ਕਲਾਸ 'ਚ ਪੜ੍ਹਦੀ ਹਾਂ, ਇੱਥੇ ਕੋਈ ਲੈਕਚਰਾਰ ਪੂਰਾ ਨਹੀਂ, ਕੋਈ ਚੱਜ ਦਾ ਪ੍ਰਿੰਸੀਪਲ ਨਹੀਂ, ਇੱਥੇ ਪ੍ਰਿੰਸੀਪਲ ਹੈ ਹੀ ਨਹੀਂ, ਇੱਥੇ ਡੀ ਪੀ ਵੀ ਹੈ ਨਹੀਂ ਗਾ।
ਹੂੰ ਹੂੰ ਹੂੰ
ਇੱਥੇ ਸਾਰੇ ਸਕੂਲਾਂ ਵਿੱਚ ਤਿੰਨ ਤਿੰਨ ਵਜੇ ਤੱਕ ਪੜ੍ਹਾਉਂਦੇ ਆ ਬੱਚਿਆਂ ਨੂੰ, ਪਲੱਸ ਵਨ ਪਲੱਸ ਟੂ ਨੂੰ, ਅਤੇ ਸਾਡੇ ਇੱਥੇ ਗਿਆਰਾਂ ਵਜੇ ਛੁੱਟੀ ਕਰ ਦਿੰਦੇ ਆ, ਬਾਰਾਂ ਵਜੇ ਛੁੱਟੀ ਕਰ ਦਿੰਦੇ ਆ।
ਹੂੰ ਹੂੰ
ਕਹਿ ਦਿੰਦੇ ਆ ਬਸ ਤੁਸੀਂ ਜਿੰਨਾ ਕੁ ਪੜ੍ਹਨਾ ਆਪਦੇ ਘਰੇ ਪੜ੍ਹ ਲਿਓ।
ਠੀਕ ਹੈ।
ਪਰ ਸਹੀ ਪੜ੍ਹਨਾ ਤਾਂ ਉਹ ਹੁੰਦਾ ਨਾ ਜਿਹੜੇ ਟੀਚਰ ਸਮਝਾਉਂਦੇ ਆ, ਉਹ ਗੱਲ ਵੱਖਰੀ ਹੁੰਦੀ ਆ, ਪਰ ਜਿੰਨਾ ਕੁ ਅਸੀਂ ਪੜ੍ਹਦੇ ਆ ਅਸੀਂ ਘਰੇ ਪੜ੍ਹਦੇ ਹਾਂ।
ਹੂੰ ਜੀ,
ਕੋਈ ਚੱਜ ਦਾ ਲੈਕਚਰਾਰ ਵੀ ਹੈ ਹੀ ਨਹੀਂ ਇੱਥੇ ਅਤੇ ਨਾ ਪ੍ਰਿੰਸੀਪਲ ਆ।
ਠੀਕ ਹੈ, ਕੋਈ ਵੀ ਨਹੀਂ ਗਾ।
ਅਤੇ ਹਾਂਜੀ।
ਹਸਪਤਾਲ ਤੁਹਾਡੇ ਪਿੰਡ ਜਿਵੇਂ ਗੱਲ ਕੀਤੀ ਕਿ ਹਸਪਤਾਲ ਦਾ ਹੀ ਬੁਰਾ ਹਾਲ, ਡਾਕਟਰ ਹੈ ਨਹੀਂ ਕੋਈ?
ਹਾਂਜੀ, ਬਹੁਤ ਜ਼ਿਆਦਾ ਬੁਰਾ ਹਾਲ ਆ। ਉੱਥੇ ਕੋਈ ਮੈਡੀਕਲ ਦਵਾਈਆਂ ਕੋਈ ਨਹੀਂ ਮਿਲਦੀਆਂ ਉੱਥੇ, ਨਾ ਕੋਈ ਨ ਨਰਸ ਆ, ਨਾ ਕੋਈ ਡਾਕਟਰ ਆ, ਬਸ ਬੰਦ ਪਿਆ, ਜਮਾਂ ਖੰਡਰ ਬਣ ਚੁੱਕਿਆ ਏ।
ਹੂੰ ਠੀਕ ਹੈ, ਜਿਵੇਂ ਸਰਕਾਰ ਕਹਿੰਦੀ ਹੈ ਸਕੂਲ ਆਫ ਐਮੀਨੈਂਸ ਬਣਾਤੇ ਆ, ਸਕੂਲਾਂ ਦੇ ਸੁਧਾਰ ਬਹੁਤ ਹੋ ਗਿਆ, ਤੁਹਾਡੇ ਪਿੰਡ ਹੋਇਆ ਨਹੀਂ ਫਿਰ?
ਨਹੀਂ ਜੀ, ਜਮਾਂ ਹੀ ਨਹੀਂ ਹੋਇਆ ਸਾਡੇ ਪਿੰਡ।
ਹੂੰ ਹੋਇਆ ਨਹੀਂ ਕੋਈ?
ਨਹੀਂ ਜੀ, ਸਾਡੇ ਪਿੰਡ ਦੀ ਬਹੁਤ ਜ਼ਿਆਦਾ ਗੰਦੀ ਹਾਲਤ ਹੋਈ ਪਈ ਆ ਸਕੂਲਾਂ ਦੀ, ਹਸਪਤਾਲਾਂ ਦੀ।
ਹੂੰ
ਕੋਈ ਸੁਧਾਰ ਨਹੀਂ ਆਇਆ ਸਾਡੇ ਸਕੂਲ ਜਾਂ ਹਸਪਤਾਲ ਵਿੱਚ।
ਠੀਕ ਹੈ, ਕੋਈ ਸੁਧਾਰ ਨਹੀਂ।
ਹਾਂਜੀ।
ਟੀਚਰ ਦੇ ਨਾਲ ਕੋਈ ਜਿਵੇਂ ਆਪਾਂ ਗੱਲਬਾਤ ਦੇਖਦੇ ਹੁੰਦੇ ਆ ਕਿ ਸਕੂਲ ਦੇ ਵਿੱਚ ਚੈਕਿੰਗ ਹੁੰਦੀ ਹੈ, ਕੋਈ ਚੈਕਿੰਗ ਕਰਨ ਅਫਸਰ ਆਉਂਦੇ ਉੱਤੋਂ ਵੱਡੇ, ਉਹ ਕਦੇ ਆਉਂਦੇ ਆ, ਦੇਖਦੇ ਆ ਜਾਂ ਦੇਖਦੇ ਕੀ ਕਹਿੰਦੇ ਆ ਫਿਰ?
ਨਹੀਂ ਜੀ, ਕੋਈ ਨਹੀਂ ਦੇਖਦਾ ਇੱਥੇ ਅਫਸਰ।
ਹੂੰ
ਜੇ ਪ੍ਰਿੰਸੀਪਲ ਹੋਊਗਾ ਤਾਂ ਪ੍ਰਿੰਸੀਪਲ ਆਪ ਆਉਂਦਾ ਗਾ ਅਤੇ ਕਹਿੰਦਾ ਹਾਂਜੀ ਸਾਡੇ ਸਕੂਲ ਵਿੱਚ ਵਿਜ਼ਿਟ ਕਰੋ, ਪਰ ਇੱਥੇ ਕੋਈ ਪ੍ਰਿੰਸੀਪਲ ਵੀ ਹੈ ਨਹੀਂ।
ਹੂੰ ਪ੍ਰਿੰਸੀਪਲ ਵੀ ਹੈ ਨਹੀਂ।
ਹਾਂਜੀ।
ਠੀਕ ਹੈ, ਤਾਂ ਹਾਂਜੀ।
ਬਹੁਤ ਮਾੜਾ ਹਾਲ ਹੈ ਜੀ, ਬਹੁਤ ਮਾੜਾ ਹਾਲ ਹੈ। ਤੁਸੀਂ ਵਿਜ਼ਿਟ ਆਪ ਕਰਿਓ, ਸਾਡੇ ਤਿੰਨ ਰਹੋ।
ਹੂੰ
ਅਸੀਂ ਅੱਜ ਤਪੇ ਹੋਏ ਚੜੇ ਆ, ਤਪੇ ਹੋਏ।
ਹੂੰ ਇਹ ਕੀ ਐਕਸ਼ਨ ਤੁਹਾਡਾ ਉੱਤੇ ਚੜ੍ਹ ਕੇ ਕੀ ਕਰਨਾ ਕੀ ਚਾਹੁੰਦੇ ਹੋ, ਕੀ ਦਿਖਾਉਣਾ?
ਹਾਂਜੀ, ਦੇਖੋ, ਜੇ ਜੇ ਅਸੀਂ ਕੁਝ ਨਹੀਂ ਦਿਖਾਉਣਾ ਚਾਹੁੰਦੇ, ਅਸੀਂ ਕਹਿੰਦੇ ਸਾਡੇ ਸਕੂਲ ਨੂੰ, ਹਸਪਤਾਲ ਨੂੰ ਠੀਕ ਕਰੋ, ਨਹੀਂ ਅਸੀਂ ਛਾਲਾਂ ਮਾਰਾਂਗੇ।
ਹਾਂ, ਅੱਛਾ,
ਜੇ ਇੱਥੋਂ ਦਾ ਪ੍ਰਸ਼ਾਸਨ ਮਤਲਬ ਧੱਕਾ ਕਰੂਗਾ ਸਾਡੇ ਨਾਲ, ਤਾਂ ਸਾਡੇ ਜ਼ਿੰਮੇਵਾਰ ਜਿਹੜਾ ਸਾਡੀ ਮੌਤ ਦਾ ਪ੍ਰਸ਼ਾਸਨ ਤੇ ਜਿਹੜੇ ਪਿੰਡ ਦੇ ਜਿਹੜੇ ਕੜਮ ਚੌਧਰੀ ਕਮੇਟੀ ਵਾਲੇ ਉਹ ਹੋਣਗੇ।
ਹਾਂ ਹਾਂ ਹਾਂ।
ਧੰਨਵਾਦ ਜੀ।
ਅੱਛਾ, ਤੁਸੀਂ ਮਤਲਬ ਇੱਥੋਂ ਛਾਲਾਂ ਤੱਕ ਮਾਰਨ ਦੀ ਸੋਚੀ ਹੋਈ ਹੈ ਜੇ ਸਕੂਲ ਸਹੀ ਨਹੀਂ ਹੁੰਦੇ?
ਬਿਲਕੁਲ ਜੀ, ਅਸੀਂ ਮੇਰੇ ਮੇਰੇ ਬੱਚੇ ਮੇਰੇ ਨਾਲ, ਅਸੀਂ ਸਾਰੇ ਮਰਾਂਗੇ ਬਾਈ, ਅਸੀਂ ਮਰਨ ਨੂੰ ਤਿਆਰ ਹਾਂ, ਪਰ ਅਸੀਂ ਸਕੂਲ ਨੂੰ ਬਚਾਉਣਾ ਹੈ, ਅਸੀਂ ਠੀਕ ਕਰਨਾ ਹੈ, ਹਸਪਤਾਲ ਨੂੰ ਠੀਕ ਕਰਨਾ, ਸਾਡੀ ਨਜਾਇਜ਼ ਮੰਗ ਹੀ ਨਹੀਂ,
ਹੂੰ ਹਾਂ ਹੂੰ ਤੁਹਾਡੀ ਮੰਗ ਇਹੀ ਹੈ ਕਿ ਡਾਕਟਰ ਹਸਪਤਾਲ ਦੇ ਵਿੱਚ ਹੋਣ ਤੇ ਟੀਚਰ ਸਕੂਲ ਦੇ ਵਿੱਚ ਹੋਣ, ਜਿਹੜਾ ਹੁੰਦਾ ਹੀ ਆ ਸਾਰਾ।
ਬਸ ਗੱਲ ਖਤਮ। ਹਾਂਜੀ ਬਿਲਕੁਲ, ਤੇ ਸੋਹਣਾ ਪ੍ਰਬੰਧ ਹੋਵੇ, ਜਿਹੜੇ ਜਵਾਕ ਦੂਰੋਂ ਆਉਂਦੇ ਆ ਤੇ ਉਹ ਕਮਰਾ ਇੱਕ ਘੱਟ ਬਣ ਜੂਗਾ ਤਾਂ ਕੀ ਆ, ਤੇ ਘੱਟ ਖਾ ਲਓ ਇੱਕ ਸਾਲ ਤੇ ਦੋ ਵੈਨਾਂ ਲਾ ਦਿਓ, ਜਿਹੜੇ ਦਸ ਪੰਜ ਪੰਜ ਕਿਲੋਮੀਟਰ ਦੂਰ ਜਵਾਕ ਜਵਾਕ ਆਉਂਦੇ ਆ ਨਿੱਕੇ ਨਿੱਕੇ, ਉਹਨਾਂ ਵਾਸਤੇ ਸਕੂਲ ਵਾਲੀਆਂ ਵੈਨਾਂ ਦੇ ਦਿਓ।
ਹਾਂ ਹੂੰ ਹੂੰ
ਆਹ ਦਲ ਸਿੰਘ ਵਾਲੇ ਵੈਨਾਂ ਲੱਗੀਆਂ, ਹੋਰ ਕਈ ਪਿੰਡਾਂ 'ਚ ਜਿਨ੍ਹਾਂ ਨੂੰ ਕੋਈ ਕਮਾਈ ਨਹੀਂ ਉੱਥੇ ਵੈਨਾਂ ਲੱਗੀਆਂ ਸਕੂਲ ਵਾਲੀਆਂ। ਅਸੀਂ ਤਾਂ ਬਾਈ ਨਜਾਇਜ਼ ਮੰਗਦੇ ਹੀ ਕੁਛ ਨਹੀਂ।
ਹੂੰ ਫਿਰ ਜਿਹੜੇ ਪੋਸਟਰ ਲੱਗਿਆ ਸਕੂਲ ਆਫ ਐਮੀਨੈਂਸ ਬਣ ਗਿਆ, ਸਕੂਲ ਦਾ ਪੱਧਰ ਬਹੁਤ ਉੱਚਾ ਹੋ ਗਿਆ ਪੰਜਾਬ 'ਚ, ਫਿਰ ਉਹ ਕੀ ਕੁਝ ਹੈ ਸਰਕਾਰ ਜਿਹੜਾ ਕਰ ਰਹੀ ਹੈ?
ਦੇਖੋ, ਸਰਕਾਰ ਆ ਜਿਹੜੀ, ਉਹ ਬਿਲਕੁਲ ਬੁੱਚੜਾਂ ਦੀ ਆ ਤੇ ਭੰਡਾਂ ਦੀ ਆ।
ਹਾਂ।
ਦੇਖੋ, ਪਹਿਲਾਂ ਇੱਥੇ ਕਈ ਸਰਕਾਰਾਂ ਆਈਆਂ, ਕਈ ਗਈਆਂ। ਉੱਨੀ ਸੌ ਸੰਤਾਲੀ ਮੌਕੇ ਦੀ ਜਿਹੜੀ ਸਰਕਾਰ ਆਈ ਆ ਤੇ ਜਿਹੜੇ ਸਾਡੇ ਪਿੰਡ ਦੇ ਚੌਧਰੀ ਬਣੇ ਆ, ਚਾਹੇ ਉਹ ਕਿਸਾਨਾਂ ਚੋਂ ਚਾਹੇ ਮਜ਼ਦੂਰਾਂ ਚੋਂ ਸਰਪੰਚ ਬਣੇ ਆ, ਮੈਂਬਰ ਬਣੇ ਆ, ਉਹਨਾਂ ਨੇ ਆਹ ਸਕੂਲ ਦੀ ਗੱਲ ਨਹੀਂ ਕੀਤੀ।
ਠੀਕ ਹੈ।
ਨਹੀਂ ਆਹ ਹਾਲ ਨਹੀਂ ਹੋਣਾ ਸੀ। ਮੈਂ ਇੱਕੋ ਬੇਨਤੀ ਕਰਦਾ, ਸਾਡੇ ਇਸ ਸਕੂਲ ਦੇ ਅੰਦਰ ਪਾਣੀ ਪੀਣ ਨੂੰ ਹੈ ਨਹੀਂ ਬਾਈ, ਕਿੰਨੀ ਗਰਮੀ ਹੁੰਦੀ ਆ। ਅੱਜ ਕੱਲ੍ਹ ਹਰੇਕ ਦੇ ਘਰੇ ਏਸੀ ਲੱਗੇ ਨਾ, ਤੇ ਬਾਈ ਸਾਰਾ ਦਿਨ ਇੱਥੇ ਬੱਚਿਆਂ ਨੇ ਰਹਿਣਾ ਹੁੰਦਾ ਬਾਈ, ਜਦੋਂ ਪਾਣੀ ਪੀਣ ਨੂੰ ਹੈ ਨਹੀਂ ਉਹਨਾਂ ਵਾਸਤੇ ਠੰਡਾ।
ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਉੱਤੇ ਚੜਾਇਆ, ਤੁਹਾਨੂੰ ਲੱਗਦਾ ਨਹੀਂ ਇਹਨਾਂ ਦੀ ਜਾਨ ਨੂੰ ਖਤਰਾ, ਤੁਹਾਡੇ ਉੱਤੇ ਕਾਰਵਾਈ ਵੀ ਹੋ ਸਕਦੀ ਹੈ?
ਦੇਖੋ, ਕਾਰਵਾਈ ਤੇ ਮੇਰੇ ਆਪ ਦੇ ਜਵਾਕ ਹੈ, ਇਹ ਕਿਹੜਾ ਕਿਸੇ ਦੇ ਲਿਆਇਆ ਮੈਂ ਫੜ ਕੇ, ਇਸੇ ਕਰਕੇ ਲਿਆਇਆ ਨਾ।
ਹੂੰ ਠੀਕ ਹੈ, ਤਾਂ ਹੀ ਆਪਣੇ ਲਏ ਹੋ।
ਹਾਂ ਹਾਂਜੀ, ਬਿਲਕੁਲ ਲੈ ਕੇ ਆਇਆ। ਕਾਰਵਾਈ ਕਰਦੇ, ਸਾਡੀ ਮੰਗ ਕੀ ਆ?
ਹੂੰ ਹੂੰ
ਇਹਨਾਂ ਦੇ ਭਵਿੱਖ ਦੀ ਗੱਲ ਹੀ ਆ ਨਾ ਜੀ। ਕਾਰਵਾਈ ਤਾਂ ਪਹਿਲਾਂ ਕਿਹੜਾ ਸਰਕਾਰ ਕਰਦੀ ਨਹੀਂ? ਜਦੋਂ ਮੈਂ ਸੰਘਰਸ਼ ਕਰਦਾ, ਜਦੋਂ ਕੋਈ ਸੰਘਰਸ਼ ਵਿੱਢਦੇ ਆ ਜਾਂ ਕਰਦੇ ਆ, ਉਦੋਂ ਹੀ ਚੱਕ ਕੇ ਪੁਲਿਸ ਮੈਨੂੰ ਜੇਲ੍ਹਾਂ 'ਚ ਬੰਦ ਕਰ ਦਿੰਦੀ ਆ, ਉਦੋਂ ਥਾਣਿਆਂ 'ਚ ਬੰਦ ਕਰ ਦਿੰਦੀ ਆ। ਆਹੀ ਕਾਰਨ ਆ ਨਾ ਵੀ ਮੈਂ ਲੋਕਾਂ ਦੀ ਗੱਲ ਕਰਦਾ। ਵੀਰੇ, ਮੈਂ ਤਾਂ ਕਰੂੰਗਾ, ਮੇਰੇ 'ਚ ਸਮਰੱਥਾ ਹੈ ਲੋਕਾਂ ਦੀ ਗੱਲ ਕਰਨ ਦੀ।
ਠੀਕ ਹੈ, ਠੀਕ ਹੈ ਜੀ। ਤਾਂ ਤਸਵੀਰਾਂ ਦਿਖਾ ਦਿੰਨੇ ਆ, ਥੱਲੇ ਜਿਹੜੀ ਪੁਲਿਸ ਵੀ ਪਹੁੰਚ ਚੁੱਕੀ ਹੈ, ਇੱਥੋਂ ਦਾ ਪ੍ਰਸ਼ਾਸਨ ਹੈ ਜਿਹੜਾ, ਕਿੰਨੇ ਸਮੇਂ ਬਾਅਦ ਪ੍ਰਸ਼ਾਸਨ ਪਹੁੰਚਿਆ ਇੱਥੇ?
ਧੰਨਵਾਦ ਜੀ। ਪ੍ਰਸ਼ਾਸਨ, ਤੁਸੀਂ ਟਾਈਮ ਦੇਖ ਲਓ, ਅਸੀਂ ਬਾਰਾਂ ਵਜੇ ਜਿਹੜਾ ਇਹ ਉੱਪਰ ਆਏ ਆ, ਸਵਾ ਘੰਟੇ ਬਾਅਦ ਆਏ ਆ।
ਸਵਾ ਘੰਟੇ ਬਾਅਦ ਆਏ। ਠੀਕ ਹੈ
ਇਸ ਕਰਕੇ ਅਸੀਂ ਇੱਥੋਂ ਦੇ ਪ੍ਰਸ਼ਾਸਨ ਤੋਂ ਬਾਹਲੀ ਆਸ ਨਹੀਂ ਕਰਦੇ ਜੀ।
ਜੀ। ਤਾਂ ਪ੍ਰਸ਼ਾਸਨ ਪਹੁੰਚਿਆ ਹੋਇਆ, ਥੱਲੇ ਪ੍ਰਦਰਸ਼ਨ ਚੱਲ ਰਿਹਾ, ਉੱਤੇ ਜਿਹੜੇ ਤਿੰਨ ਬੱਚੇ ਨੇ ਤੇ ਇੱਕ ਜਿਹੜੇ ਆਗੂ ਨੇ ਉਹ ਚੜੇ ਹੋਏ ਨੇ। ਉਹਨਾਂ ਦੀ ਮੰਗ ਹੈ ਕਿ ਹਸਪਤਾਲ ਦੇ ਵਿੱਚ ਡਾਕਟਰ ਹੋਣ ਤੇ ਸਕੂਲ ਦਾ ਜਿਹੜਾ ਜਿਹੜਾ ਸਾਰਾ ਸਿਸਟਮ ਹੈ ਉਹ ਸਹੀ ਹੋਵੇ, ਉੱਥੇ ਟੀਚਰ ਪ੍ਰੋਪਰ ਹੋਣ। ਤਾਂ ਥੱਲੇ ਨਾਰੇ ਲੱਗ ਰਹੇ ਨੇ, ਤਸਵੀਰਾਂ ਜ਼ੂਮ ਕਰਕੇ ਦਿਖਾ ਦਿੰਦੇ ਆ ਕਿ ਸਕੂਲ ਦੇ ਸਾਰੇ ਬੱਚੇ, ਜਿੰਨੇ ਬੱਚੇ ਉੱਥੇ ਪੜ੍ਹਦੇ, ਸਾਰੇ ਇੱਥੇ ਆਏ ਹੋਏ ਨੇ।
ਬਿਲਕੁਲ ਜੀ, ਬੱਚੇ ਬਾਈ ਰਹਿ ਹੀ ਕੋਈ ਨਹੀਂ ਗਿਆ। ਬੱਚੇ ਕਿਹੜੇ ਰਹਿ ਗਏ ਸਕੂਲ 'ਚ? ਜਦੋਂ ਅਸੀਂ ਪੜ੍ਹਦੇ ਸੀ ਇੱਥੇ ਤੇਰਾਂ ਚੌਦਾਂ ਸੌ ਬੱਚਾ ਸੀ ਬਾਈ, ਹੁਣ ਛੇ ਸੱਤ ਸੌ ਬੱਚਾ ਰਹਿ ਗਿਆ। ਸਾਰੇ ਤਾਂ ਪ੍ਰਾਈਵੇਟ ਪਈ ਬਾਈ, ਜਦੋਂ ਪੜ੍ਹਾਉਂਦਾ ਹੀ ਕੋਈ ਨਹੀਂ, ਜਦੋਂ ਕੋਈ ਟੀਚਰ ਹੀ ਹੈ ਨਹੀਂ ਚੱਜ ਦਾ। ਜਿਹੜੇ ਮੰਨ ਲਓ ਇੱਥੇ ਆ ਪ੍ਰਾਇਮਰੀ ਸਕੂਲ ਹੈ, ਤੁਸੀਂ ਪੜਤਾਲ ਕਰ ਲਓ ਮੇਰੇ ਤੋਂ ਬਿਨਾਂ, ਜੇ ਪੰਜ ਇੱਥੇ ਲੇਡੀਜ਼ ਹੈ ਜਾਂ ਦੋ ਚਾਰ ਜੈਂਟਸ ਹੈ, ਉਹਨਾਂ ਦੀ ਆਸ ਮੇ ਨਹੀਂ ਬਣਦੀ।
ਠੀਕ ਹੈ
ਉਹ ਉਧਰ ਨੂੰ ਬੈਠਦੇ, ਉਧਰ ਨੂੰ ਬੈਠਦੇ। ਜਿਸ ਕੰਟਰੋਵਰਸੀ 'ਚ ਸਕੂਲ ਚੱਲਦਾ ਉਹ ਕਿਵੇਂ ਠੀਕ ਹੋਊਗਾ? ਤੁਸੀਂ ਆਹ ਬਿਲਡਿੰਗ ਦੇਖ ਕੇ ਸਕੂਲ 'ਚ ਇੱਕ ਵਾਰੀ ਵਿਜ਼ਿਟ ਤਾਂ ਕਰੋ ਬਾਈ।
ਜੀ, ਬਿਲਕੁਲ, ਉਹ ਵੀ ਦਿਖਾਉਣੇ। ਠੀਕ ਹੈ ਬਾਈ, ਧੰਨਵਾਦ ਜੀ।
ਬਿਲਕੁਲ ਜੀ, ਧੰਨਵਾਦ ਜੀ।
ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਪਿੰਡ ਮੱਤਾ, ਜ਼ਿਲ੍ਹਾ ਫਰੀਦਕੋਟ ਦਾ ਇਹ ਪਿੰਡ ਆ। ਇੱਥੇ ਜਿਹੜੇ ਲੋਕ ਨੇ ਉਹਨਾਂ ਦਾ ਕਹਿਣਾ ਕਿ ਸਾਡੇ ਨਾ ਤਾਂ ਹਸਪਤਾਲ ਹੈ, ਹਸਪਤਾਲ ਜਿਹੜਾ ਹੈ ਉਹ ਬੰਦ ਪਿਆ, ਉੱਥੇ ਇੱਕ ਪ੍ਰੋਪਰ ਡਾਕਟਰ ਨਹੀਂ ਹੈ ਤੇ ਜਿਹੜਾ ਸਕੂਲ ਹੈ ਉੱਥੇ ਪ੍ਰੋਪਰ ਟੀਚਰ ਨਹੀਂ ਹੈ। ਤਾਂ ਵਾਟਰ ਵਰਕਸ ਦੀ ਟੈਂਕੀ ਦੇ ਉੱਤੇ ਤਿੰਨ ਬੱਚੇ ਨੇ, ਇੱਕ ਮਜ਼ਦੂਰ ਆਗੂ ਹੈ ਤੇ ਨਾਲ ਥੱਲੇ ਤਸਵੀਰ ਦਿਖਾ ਦੇਣਾ, ਥੱਲੇ ਸੰਘਰਸ਼ ਹੈ ਜਿਹੜਾ ਉਹ ਚੱਲ ਰਿਹਾ। ਸਕੂਲ ਦੇ ਵਿੱਚ ਜਿੰਨੇ ਬੱਚੇ ਪੜ੍ਹਦੇ ਨੇ ਉਹ ਸਾਰੇ ਸੰਘਰਸ਼ ਦੇ ਵਿੱਚ ਪਹੁੰਚੇ ਨੇ। ਉਹਨਾਂ ਦੀ ਇਹੀ ਮੰਗ ਹੈ ਕਿ ਸਾਡੇ ਸਕੂਲ ਦੀ ਸਕੂਲ ਦਾ ਸੁਧਾਰ ਕੀਤਾ ਜਾਵੇ, ਹਸਪਤਾਲ ਦਾ ਵੀ ਪ੍ਰੋਪਰ ਸੁਧਾਰ ਕੀਤਾ ਜਾਵੇ। ਜਿਹੜੀ ਸਰਕਾਰ ਕਹਿੰਦੀ ਹੈ ਸਿਹਤ ਅਤੇ ਸਿੱਖਿਆ ਨੂੰ ਉੱਪਰ ਚੱਕਾਂਗੇ, ਤਾਂ ਉਹ ਕਿਤੇ ਨਾ ਕਿਤੇ ਇੱਥੇ ਨਾਕਾਮਯਾਬ ਹੁੰਦੀ ਦਿਖਾਈ ਦੇ ਰਹੀ ਹੈ। ਤਾਂ ਤਸਵੀਰਾਂ ਅੱਗੇ ਦਿਖਾਉਂਦੇ ਰਵਾਂਗੇ, ਦੇਖਦੇ ਰਹੋ ਲੋਕ ਆਵਾਜ਼ ਟੀਵੀ। ਧੰਨਵਾਦ।